ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸੁਖਮਨੀ ਸਾਹਿਬ ਦੀ ਦੂਜੀ ਅਸ਼ਟਪਦੀ ਦੀ ਜਿਹੜੀ ਆਖਰੀ ਪੌੜੀ ਹੈ, ਅੱਠਵੀਂ ਪੌੜੀ, ਉਸ ਬਾਰੇ ਥੋੜੀ ਗੱਲਬਾਤ ਕਰਾਂਗੇ।
ਹਾਂਜੀ।
ਤੇ ਕੋਸ਼ਿਸ਼ ਰਹੇਗੀ ਕਿ ਇਸ ਪੌੜੀ ਵਿੱਚ ਨਾਮ ਸਿਮਰਨ ਦਾ ਕੀ ਮਹੱਤਵ ਹੈ, ਕੀ ਫਾਇਦੇ ਨੇ, ਉਹ ਸਮਝੀਏ।
ਬਿਲਕੁਲ।
ਸ਼ੁਰੂ ਕਰਦੇ ਹਾਂ ਫਿਰ ਪਹਿਲੀਆਂ ਤੁਕਾਂ ਤੋਂ। ਪਾਰਜਾਤ ਇਹੋ ਹਰ ਕੋ ਨਾਮ, ਕਾਮਧੇਨ ਹਰ ਹਰ ਗੁਣ ਗਾਮ। ਇਹ ਪਾਰਜਾਤ ਤੇ ਕਾਮਧੇਨ ਇਹ ਕੀ ਚੀਜ਼ਾਂ ਨੇ? ਮਤਲਬ ਪੁਰਾਣੇ ਜ਼ਮਾਨੇ ਦੀਆਂ ਲੱਗਦੀਆਂ।
ਹਾਂਜੀ, ਇਹ ਨਾ ਪੁਰਾਤਨ ਖਿਆਲਾਂ ਵਿੱਚ ਆਉਂਦਾ ਹੈ। ਜਿਵੇਂ ਪਾਰਜਾਤ ਇੱਕ ਰੁੱਖ ਸੀ, ਕਹਿੰਦੇ ਨੇ ਸਵਰਗ ਦਾ, ਜਿਹੜਾ ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੰਦਾ ਸੀ।
ਅੱਛਾ।
ਤੇ ਕਾਮਧੇਨ ਇੱਕ ਗਾਂ ਸੀ, ਉਹ ਵੀ ਮਨ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ ਵਾਲੀ ਮੰਨੀ ਜਾਂਦੀ ਸੀ।
ਅੱਛਾ ਜੀ।
ਪਰ ਇੱਥੇ ਗੁਰੂ ਸਾਹਿਬ ਸਿਰਫ ਇਹ ਨਹੀਂ ਕਹਿ ਰਹੇ ਕਿ ਹਰੀ ਦਾ ਨਾਮ ਇਹਨਾਂ ਵਰਗਾ ਹੈ। ਉਹ ਤਾਂ ਇੱਕ ਤਰ੍ਹਾਂ ਨਾਲ ਇਹਨਾਂ ਦੀ ਉਦਾਹਰਨ ਦੇ ਕੇ ਨਾ ਗੱਲ ਨੂੰ ਹੋਰ ਡੂੰਘਾ ਕਰ ਰਹੇ ਨੇ।
ਕਿਵੇਂ?
ਇਹ ਨਾਮ ਸਿਮਰਨ ਬਾਹਰਲੀਆਂ ਚੀਜ਼ਾਂ ਦੀ ਮੰਗ ਪੂਰੀ ਨਹੀਂ ਕਰਦਾ, ਸਗੋਂ ਮਨ ਨੂੰ ਉਸ ਹਾਲਤ 'ਚ ਲੈ ਜਾਂਦਾ ਹੈ ਜਿੱਥੇ ਕੋਈ ਇੱਛਾ, ਕੋਈ ਮੰਗ ਰਹਿੰਦੀ ਹੀ ਨਹੀਂ।
ਅੱਛਾ, ਯਾਨੀ ਇੱਛਾਵਾਂ ਪੂਰੀ ਹੋਣ ਦੀ ਬਜਾਏ ਇੱਛਾਵਾਂ ਹੀ ਖਤਮ ਹੋ ਜਾਂਦੀਆਂ ਨੇ।
ਹਾਂਜੀ, ਬਿਲਕੁਲ। ਅੰਦਰੋਂ ਸੰਤੁਸ਼ਟੀ ਆ ਜਾਂਦੀ ਹੈ, ਫਿਰ ਬਾਹਰ ਕੁਝ ਚਾਹੀਦਾ ਹੀ ਨਹੀਂ।
ਮਤਲਬ ਅਸਲ ਖਜ਼ਾਨਾ ਤਾਂ ਅੰਦਰ ਹੈ ਤੇ ਨਾਮ ਉਹ ਚਾਬੀ ਹੈ ਜਿਹੜੀ ਇੱਛਾਵਾਂ ਤੋਂ ਹੀ ਪਾਰ ਲੈ ਜਾਂਦੀ ਹੈ।
ਬਿਲਕੁਲ।
ਫਿਰ ਅਗਲੀਆਂ ਤੁਕਾਂ ਨੇ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁੱਖ ਲੱਥਾ। ਹਰੀ ਦੀ ਕਥਾ ਸਭ ਤੋਂ ਉੱਤਮ?
ਜੀ, ਕਿਉਂਕਿ ਇਹ ਉਸ ਅੰਦਰਲੀ ਸ਼ਾਂਤੀ, ਉਸ ਸੰਤੁਸ਼ਟੀ ਨੂੰ ਪੈਦਾ ਕਰਨ ਦਾ ਤਰੀਕਾ ਹੈ। ਸਭ ਤੇ ਉੱਤਮ ਤਾਂ ਕਿਹਾ ਕਿਉਂਕਿ ਇਹ ਮਾਇਆ ਦੇ ਜਾਲ ਚੋਂ ਕੱਢ ਕੇ ਸੱਚ ਨਾਲ ਜੋੜਦੀ ਹੈ।
ਤੇ ਨਾਮ ਸੁਨਤ ਦਰਦ ਦੁੱਖ ਲੱਥਾ, ਇਹਦਾ ਮਤਲਬ ਕਿ ਦੁੱਖ ਆਉਣੇ ਬੰਦ ਹੋ ਜਾਂਦੇ ਨੇ?
ਨਹੀਂ, ਦੇਖੋ, ਐਵੇਂ ਨਹੀਂ। ਦੁਨਿਆਵੀ ਦੁੱਖ ਤਕਲੀਫਾਂ ਤਾਂ ਆ ਸਕਦੀਆਂ ਨੇ, ਪਰ ਨਾਮ ਸੁਣਨ ਨਾਲ, ਉਹਦੇ 'ਚ ਲੀਨ ਹੋਣ ਨਾਲ ਮਨ ਇੰਨਾ ਤਕੜਾ ਹੋ ਜਾਂਦਾ ਹੈ, ਇੰਨਾ ਟਿਕਾਓ ਵਿੱਚ ਆ ਜਾਂਦਾ ਹੈ ਕਿ ਦੁੱਖ ਸੁੱਖ ਦਾ ਉਹਦੇ ਤੇ ਅਸਰ ਨਹੀਂ ਹੁੰਦਾ।
ਅੱਛਾ, ਮਤਲਬ ਬੰਦਾ ਹਾਲਾਤਾਂ ਤੋਂ ਉੱਪਰ ਉੱਠ ਜਾਂਦਾ ਹੈ।
ਹਾਂਜੀ, ਬਿਲਕੁਲ। ਦੁੱਖ ਉਹਨੂੰ ਪਰੇਸ਼ਾਨ ਨਹੀਂ ਕਰ ਸਕਦਾ। ਮਨ ਤੇ ਇੱਕ ਢਾਲ ਜਿਹੀ ਬਣ ਜਾਂਦੀ ਹੈ।
ਤਾਂ ਇਹ ਜਿਹੜੀ ਮਨ ਦੀ ਸ਼ਕਤੀ ਹੈ, ਇਹ ਨਾਮ ਸੁਣਨ ਨਾਲ ਆਉਂਦੀ ਹੈ, ਪਰ ਇਹ ਨਾਮ ਦੀ ਜਿਹੜੀ ਵਡਿਆਈ ਹੈ, ਇਸ ਦੀ ਕਦਰ ਇਹ ਰਹਿੰਦੀ ਕਿੱਥੇ ਹੈ?
ਅਗਲੀਆਂ ਤੁਕਾਂ ਇਹੀ ਦੱਸ ਰਹੀਆਂ ਨੇ, ਨਾਮ ਕੀ ਮਹਿਮਾ ਸੰਤ ਰਿਦ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ। ਇੱਥੇ ਸਾਫ਼ ਦੱਸਿਆ ਕਿ ਨਾਮ ਦੀ ਅਸਲ ਮਹਿਮਾ, ਉਹਦੀ ਡੂੰਘੀ ਸਮਝ ਉਹਨਾਂ ਦੇ ਦਿਲ 'ਚ ਵਸਦੀ ਹੈ ਜਿਨ੍ਹਾਂ ਨੇ ਨਾਮ ਨੂੰ ਆਪਣੀ ਜ਼ਿੰਦਗੀ 'ਚ ਕਮਾ ਲਿਆ ਹੈ, ਜਿਨ੍ਹਾਂ ਨੂੰ ਸੰਤ ਕਿਹਾ ਗਿਆ ਹੈ।
ਅੱਛਾ।
ਤੇ ਉਹਨਾਂ ਸੰਤਾਂ ਦੇ ਪ੍ਰਤਾਪ ਨਾਲ, ਮਤਲਬ ਉਹਨਾਂ ਦੀ ਸੰਗਤ ਦੇ ਅਸਰ ਨਾਲ, ਦੁਰਤ ਯਾਨੀ ਮਨ ਦੇ ਪਾਪ, ਭੈੜੇ ਖਿਆਲ, ਉਹ ਸਭ ਦੂਰ ਹੋ ਜਾਂਦੇ ਨੇ।
ਮਨ ਸਾਫ਼ ਹੋਣ ਲੱਗ ਪੈਂਦਾ।
ਹਾਂਜੀ, ਕਿਉਂਕਿ ਸੰਗਤ ਦਾ ਮਾਹੌਲ ਹੀ ਇੰਨਾ ਸ਼ੁੱਧ ਹੁੰਦਾ ਹੈ।
ਤਾਂ ਫਿਰ ਜੇ ਮਨ ਨੂੰ ਸ਼ਾਂਤ ਤੇ ਸਾਫ਼ ਕਰਨਾ ਹੈ ਤਾਂ ਸੰਤਾਂ ਦੀ ਸੰਗਤ ਬਹੁਤ ਜ਼ਰੂਰੀ ਹੋਈ।
ਬਿਲਕੁਲ।
ਤਾਈਓ ਅਗਲੀ ਤੁਕ ਹੈ, ਸੰਤ ਕਾ ਸੰਗ ਵਡਭਾਗੀ ਪਾਈਐ।
ਸੰਤ ਕੀ ਸੇਵਾ ਨਾਮ ਧਿਆਈਐ। ਪਰ ਇਹ ਸੰਗਤ ਮਿਲਣੀ ਵੀ ਕੋਈ ਸੌਖੀ ਗੱਲ ਨਹੀਂ ਲੱਗਦੀ।
ਨਹੀਂ ਜੀ, ਵੱਡਭਾਗੀ ਕਿਹਾ ਹੈ ਨਾ, ਵੱਡੇ ਭਾਗਾਂ ਨਾਲ, ਚੰਗੇ ਕਰਮਾਂ ਨਾਲ ਹੀ ਮਿਲਦੀ ਹੈ। ਤੇ ਸੰਤ ਕੀ ਸੇਵਾ ਦਾ ਮਤਲਬ ਸਿਰਫ ਹੱਥੀਂ ਸੇਵਾ ਕਰਨਾ ਹੀ ਨਹੀਂ, ਅਸਲ ਮਤਲਬ ਹੈ ਉਹਨਾਂ ਦੇ ਬਚਨ ਕਮਾਉਣੇ, ਉਹਨਾਂ ਦੀ ਸਿੱਖਿਆ ਤੇ ਚੱਲਣਾ।
ਅੱਛਾ, ਉਹਨਾਂ ਦੇ ਦੱਸੇ ਰਾਹ ਤੇ ਤੁਰਨਾ।
ਹਾਂਜੀ, ਜਦੋਂ ਇਸ ਤਰ੍ਹਾਂ ਦੀ ਸੇਵਾ ਹੁੰਦੀ ਹੈ, ਉਸ ਸੰਗਤ ਵਿੱਚ, ਉਸ ਮਾਹੌਲ ਵਿੱਚ, ਫਿਰ ਨਾਮ ਜਪਣਾ, ਨਾਮ ਧਿਆਉਣਾ ਸੁਭਾਵਕ ਹੋ ਜਾਂਦਾ ਹੈ।
ਮਨ ਆਪਣੇ ਆਪ ਉਧਰ ਨੂੰ ਲੱਗ ਜਾਂਦਾ ਹੈ।
ਹਾਂ, ਪ੍ਰੇਰਨਾ ਮਿਲਦੀ ਹੈ ਸੰਗਤ ਤੋਂ।
ਇਹ ਸਾਰੀ ਗੱਲ ਫਿਰ ਜਿਵੇਂ ਸਿਖਰ ਤੇ ਪਹੁੰਚਦੀ ਹੈ ਆਖਰੀ ਤੁਕਾਂ 'ਚ, ਨਾਮ ਤੁਲ ਕਛ ਅਵਰ ਨਾ ਹੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ। ਇਹਦਾ ਸਾਰੀ ਗੱਲ ਦਾ ਨਿਚੋੜ ਕੱਢ ਦਿੱਤਾ।
ਹਾਂਜੀ, ਬਿਲਕੁਲ। ਇੱਥੇ ਤਾਂ ਸਾਫ਼ ਐਲਾਨ ਕਰ ਦਿੱਤਾ ਕਿ ਨਾਮ ਦੇ ਬਰਾਬਰ ਹੋਰ ਕੁਝ ਵੀ ਨਹੀਂ ਹੈ। ਕੋਈ ਰਸਮ, ਕੋਈ ਦਾਨ, ਕੋਈ ਗਿਆਨ, ਕੁਝ ਵੀ ਨਹੀਂ ਹੈ।
ਸਭ ਤੋਂ ਉੱਚਾ ਨਾਮ।
ਹਾਂ, ਸਭ ਤੋਂ ਉੱਚਾ। ਪਰ ਫਿਰ ਨਾਲ ਹੀ ਇੱਕ ਸ਼ਰਤ ਵੀ ਦੱਸ ਦਿੱਤੀ, ਇੱਕ ਰਾਜ਼ ਖੋਲ੍ਹ ਦਿੱਤਾ ਕਿ ਇਹ ਦਾਤ ਮਿਲਦੀ ਕਿਵੇਂ ਹੈ। ਇਹ ਹਰ ਕਿਸੇ ਨੂੰ ਨਹੀਂ ਮਿਲਦੀ, ਇਹ ਮਿਲਦੀ ਹੈ ਗੁਰਮੁਖ ਨੂੰ।
ਗੁਰਮੁਖ ਉਹ ਕੌਣ ਹੋਇਆ?
ਗੁਰਮੁਖ ਉਹ ਹੈ ਜਿਹੜਾ ਗੁਰੂ ਦੇ ਸਨਮੁਖ ਹੈ, ਜਿਸ ਨੇ ਆਪਣਾ ਆਪਾ, ਆਪਣੀ ਮੈਂ ਗੁਰੂ ਅੱਗੇ ਰੱਖ ਦਿੱਤੀ ਹੈ ਤੇ ਗੁਰੂ ਦੀ ਸਿੱਖਿਆ ਨੂੰ ਸਿਰਫ ਸੁਣਿਆ ਨਹੀਂ, ਪੜ੍ਹਿਆ ਨਹੀਂ, ਸਗੋਂ ਮਨ 'ਚ ਵਸਾ ਲਿਆ ਹੈ, ਜ਼ਿੰਦਗੀ 'ਚ ਕਮਾ ਲਿਆ ਹੈ।
ਯਾਨੀ ਜੀਵਨ ਦਾ ਹਿੱਸਾ ਬਣਾ ਲਿਆ।
ਹਾਂਜੀ, ਅਜਿਹਾ ਕੋਈ ਵਿਰਲਾ ਹੀ ਹੁੰਦਾ ਹੈ ਜਿਸ ਨੂੰ ਨਾਮ ਦੀ ਇਹ ਅਮੋਲਕ ਦਾਤ ਨਸੀਬ ਹੁੰਦੀ ਹੈ।
ਤਾਂ ਇਸ ਪੂਰੀ ਪੌੜੀ ਵਿੱਚ ਇੱਕ ਪੂਰਾ ਰਸਤਾ ਦਿਖਾਇਆ ਗਿਆ ਹੈ, ਮਨ ਦੀਆਂ ਇੱਛਾਵਾਂ ਤੋਂ ਸ਼ੁਰੂ ਕਰਕੇ ਨਾਮ ਰਾਹੀਂ ਅੰਦਰਲੀ ਸ਼ਾਂਤੀ ਤੇ ਮਜ਼ਬੂਤੀ, ਫਿਰ ਸੰਤਾਂ ਦੀ ਸੰਗਤ ਦੀ ਲੋੜ ਤੇ ਅਖੀਰ 'ਚ ਗੁਰਮੁਖ ਬਣ ਕੇ ਨਾਮ ਦੀ ਪ੍ਰਾਪਤੀ।
ਹਾਂਜੀ, ਇੱਕ ਪੂਰਾ ਸਫ਼ਰ ਹੈ ਇਹ।
ਆਤਮਿਕ।
ਹਾਂਜੀ।
ਇਹ ਸਾਰੀ ਗੱਲਬਾਤ ਤੋਂ ਬਾਅਦ ਨਾ ਇੱਕ ਸਵਾਲ ਮਨ 'ਚ ਆਉਂਦਾ ਹੈ।
ਕੀ?
ਦੇਖੋ, ਅਸੀਂ ਸਾਰੇ gurbani ਸੁਣਦੇ ਹਾਂ, ਪੜ੍ਹਦੇ ਹਾਂ, ਪਰ ਆਪਣੀ ਰੋਜ਼ ਦੀ ਜ਼ਿੰਦਗੀ ਜਦੋਂ ਅਸੀਂ ਫੈਸਲੇ ਲੈਂਦੇ ਹਾਂ, ਕੰਮ ਕਰਦੇ ਹਾਂ, ਉਦੋਂ ਗੁਰੂ ਦੀ ਸਿੱਖਿਆ ਨੂੰ ਸਿਰਫ ਯਾਦ ਰੱਖਣ ਤੋਂ ਅੱਗੇ ਜਾ ਕੇ ਆਪਣੀ ਸੋਚ ਦਾ, ਆਪਣੇ ਸੁਭਾਅ ਦਾ ਹਿੱਸਾ ਕਿਵੇਂ ਬਣਾਈਏ?
ਹਾਂਜੀ, ਇਹ ਵੱਡਾ ਸਵਾਲ ਹੈ।
ਤਾਂ ਕਿ ਅਸੀਂ ਸੱਚੀ ਗੁਰਮੁਖ ਵਾਲੇ ਪਾਸੇ ਤੁਰ ਸਕੀਏ ਤੇ ਨਾਮ ਦੀ ਇਹ ਬਖਸ਼ਿਸ਼, ਦਾਤ ਸਾਨੂੰ ਮਿਲ ਸਕੇ। ਇਹ ਸ਼ਾਇਦ ਅਸੀਂ ਸਾਰਿਆਂ ਨੂੰ ਆਪਣੇ ਅੰਦਰ ਝਾਤੀ ਮਾਰ ਕੇ ਲੱਭਣਾ ਪੈਣਾ ਹੈ। ਇਸੇ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ sukhmani sahib ਦੀ ਤੀਜੀ ਪੌੜੀ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।